ਜਿੱਥੇ ਮੈਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਜਿਹੜਾ ਉਹਨਾਂ ਦਾ ਬੁਨਿਆਦੀ ਪੋਜੀਸ਼ਨ ਆ ਸਿੱਖਾਂ ਵਾਸਤੇ, ਉਹ ਤਾਂ ਇਹੀ ਹੈ ਨਾ ਵੀ ਇਹ ਸਾਡੇ ਧਰਮ ਦਾ ਅੰਗ ਹੈ, ਜਿਹਦਾ ਮਤਲਬ ਜਜ਼ਬ ਕਰਨਾ। ਤੇ ਜਜ਼ਬ ਕਰਨ ਵਾਸਤੇ ਪਹਿਲਾ ਸਟੈਪ ਉਹਨਾਂ ਦਾ ਹੈ, ਪਹਿਲਾਂ ਗੁਰੂ ਨੂੰ ਆਪਦੇ ਬਣਾ, ਗੁਰੂ ਦੀ ਵਿਆਖਿਆ ਆਪਦੇ ਮੁਤਾਬਕ ਕਰਦੇ, ਗੁਰੂਆਂ ਦੀ ਸ਼ਹਾਦਤ ਦੀ ਵਿਆਖਿਆ ਆਪਦੇ ਆਪ ਮੁਤਾਬਕ ਕਰਦੇ। ਉਹਦੇ ਚੋਂ ਫਿਰ ਆ ਚੱਲ ਰਿਹਾ ਹੁਣ Hind ਕੀ ਚਾਦਰ ਮੇਨ ਥੀਮ ਹੈ, ਉਹ 'ਤੇ ਫਿਲਮ ਵੀ ਬਣ ਗਈ, ਉਹ 'ਤੇ ਪ੍ਰੋਗਰਾਮ ਵੀ ਹੋਣੇ ਸ਼ੁਰੂ ਹੋ ਗਏ ਵੀ ਇਹ ਆਈਡੀਆ Hind ਕੀ ਚਾਦਰ, Hind di chadar. ਇਹ ਹੁਣ ਕਿਸੇ ਨੇ ਨਹੀਂ ਦੇਖਣਾ ਵੀ ਇਹ ਸ਼ਬਦ ਕਦੋਂ ਆਇਆ, ਕਦੋਂ ਆਇਆ, ਕਿਸ ਮੰਤਵ ਨਾਲ ਆਇਆ ਤੇ ਇਹਨੇ ਫਿਰ ਫਰਕ ਕੀ ਪਾਇਆ। ਕਿਉਂਕਿ ਸਾਡੀਆਂ ਪੁਰਾਤਨ ਲਿਖਤਾਂ 'ਚ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੋਰ ਤਰ੍ਹਾਂ ਦੇਖਿਆ ਗਿਆ। ਜਿਹੜਾ ਕਵੀ ਸੈਨਾਪਤੀ ਸੀ, ਜਿਹੜਾ ਦਸਮ ਪਾਤਸ਼ਾਹ ਦਾ ਸਮਕਾਲੀ ਸੀ, ਉਹਨੇ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਆਪਦੇ ਗ੍ਰੰਥ 'ਚ ਕਿ ਪ੍ਰਗਟ ਪਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟੀ ਪੈ ਢਾਪੀ ਚਾਦਰ। ਉੱਥੇ ਕਿਤੇ ਹਿੰਦ ਨਹੀਂ, ਸਗਲ ਸ੍ਰਿਸ਼ਟੀ। ਗੁਰੂ ਕਿੱਡਾ ਵੱਡਾ ਬਣ, ਗੁਰੂ ਕਿਸੇ ਧਰਤੀ ਦੇ ਇੱਕ ਟੁਕੜੇ ਵਾਸਤੇ ਥੋੜ੍ਹਾ, ਉਹ ਤਾਂ ਗੁਰੂ ਦਾ ਤੁਸੀਂ ਬਹੁਤ ਨੀਵਾਂ ਲਿਆਂਦਾ, ਗੁਰੂ ਕੋਈ ਆਗੂ ਥੋੜ੍ਹਾ ਸੀ ਉਹ, ਜਿਵੇਂ ਆਪਣੇ ਆਮ ਰਾਜਨੀਤਿਕ ਆਗੂ ਹੁੰਦੇ ਆ ਜਾਂ ਹੋਰ। ਜਿਵੇਂ ਜਿੱਥੋਂ ਮੈਂ ਪਹਿਲਾਂ ਗੱਲ ਕੀਤੀ ਸੀਗੀ ਵੀ ਉਹਨਾਂ ਦੀ ਸੋਚ ਤਾਂ ਪੂਰੀ ਬ੍ਰਹਿਮੰਡੀ ਸੋਚ ਸੀ, ਉਸ ਦੇ ਅਧੀਨ ਹੀ ਉਹ ਸਥਾਨਕ ਪੱਧਰ 'ਤੇ ਫੈਸਲਾ ਜੋ ਕਰਦੇ ਸੀ, ਉਹ ਸਟੈਪ ਚੁੱਕਦੇ ਸੀਗੇ, ਦ੍ਰਿਸ਼ਟੀ ਉਹੀ ਸੀ। ਸੋ ਉਹਨਾਂ ਨੂੰ Hind di chadar ਕਹਿਣਾ ਅੱਜ ਇੱਕ ਚਲੋ ਊਂ ਠੀਕ ਹੈ, ਟਰਮ ਚੱਲੀ ਜਾਂਦੀ ਹੈ, ਪਰ ਇਹਦੇ ਪਿੱਛੇ ਭਾਵਨਾ ਦੇਖੋ ਨਾ, ਕਿਸ ਮੰਤਵ ਨਾਲ ਇਹ ਗੱਲ ਕੀਤੀ ਜਾ ਰਹੀ ਹੈ, ਪ੍ਰਮੋਟ ਕੀਤੀ ਜਾ ਰਹੀ ਹੈ। ਮੰਤਵ ਉਹੀ ਹੈ ਕਿ ਪਹਿਲਾਂ ਗੁਰੂਆਂ ਨੂੰ ਆਪਦੇ ਬਣਾ ਲਓ, ਬਸ ਫਿਰ ਜਦੋਂ ਗੁਰੂ ਉਹਨਾਂ ਦੇ ਹਥਿਆ ਲਏ, ਬਾਕੀ ਪਿੱਛੇ ਕੀ ਰਹਿ ਗਿਆ। ਤੇ ਸਿੱਖਾਂ ਵਾਸਤੇ ਬਸ ਇਹੀ ਹੈ ਵੀ ਅਸੀਂ ਗੁਰੂ ਨਹੀਂ ਖੋਹਣ ਦੇ, ਇੱਥੇ ਲੜਾਈ ਉਨੀ ਕੁ ਲੜੀ ਜਾਵੇ, ਗੁਰੂ ਦੀ ਗਲਤ ਵਿਆਖਿਆ ਦੇ ਖਿਲਾਫ ਡਟ ਕੇ ਲੜਿਆ ਜਾਵੇ।